ਮੈਂ ਬੀਨਸ ਕਾਫੀ ਸਾਲਾਂ ਤੋਂ ਪਹਿਲਾਂ 20 ਸਾਲਾਂ ਤੋਂ ਕਰ ਰਿਹਾ ਪਰ ਮੇਰਾ ਇੱਕ ਪਿਛਲੇ 5-6 ਸਾਲ ਤੋਂ ਸੁਪਨਾ ਸੀਗਾ ਕਿ ਮੈਂ ਇੱਕ ਰੈਸਟੋਰੈਂਟ ਓਪਨ ਕਰਨਾ ਤੇ ਉਹ ਆਪਣਾ ਮੈਂ ਸੁਪਨਾ ਅਜ ਪੂਰਾ ਕੀਤਾ ਸਰ ਆਏ ਆ ਫਿਰ ਕੋਲ ਆਪਣਾ ਆਸ਼ੀਰਵਾਦ ਦੇਣ ਮੈਂ ਉਹਨਾਂ ਦਾ ਬਹੁਤ ਥੈਂਕਸ ਥੈਂਕਸ ਕਰਦਾ ਤੇ ਸ਼ਹਿਰ ਦੇ ਵਸਨੀਕਾਂ ਦਾ ਵੀ ਬਹੁਤ ਸੈਂਕਸ ਕਰਦਾ ਤੇ ਉਹਨਾਂ ਕੋ ਉਮੀਦ ਰੱਖਦਾ ਮੈਂ ਕਿ ਉਹ ਸਾਨੂੰ ਪੂਰਾ ਸਹਿਯੋਗ ਦੇਣਗੇ ਸਭ ਤੋਂ ਪਹਿਲਾਂ ਤੇ ਮੈਂ ਸਾਡੇ ਅੱਜ ਦੇ ਜਿਹੜੇ ਇੱਥੇ ਮੁੱਖ ਮਹਿਮਾਨ ਆਏ ਹੋਏ ਨੇ ਸਾਰੇ ਮੈਂ ਉਹਨਾਂ ਦਾ ਇੱਥੇ ਆਨ ਜੀ ਆਨ ਆਖਦਾ ਤੇ ਮੈਂ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਸਾਡੇ ਮੇਰੇ ਵੱਡੇ ਭਰਾ ਸੰਦੀਪ ਗਾਂਧੀ ਜੀ ਨੇ ਆ ਸੋਚ ਲਿਆਂਦੀ ਕਿ ਅਸੀਂ ਇੱਕ ਰੈਸਟੋਰੈਂਟ ਨੂੰ ਜਿਹੜਾ ਹੈਗਾ ਆ ਸ਼ਹਿਰ ਦੇ ਸੈਂਟਰ ਪੁਆਇੰਟ ਦੇ ਵਿੱਚ ਸ਼ੁਰੂ ਕਰਦੇ ਆਂ ਉਸ ਤੋਂ ਬਾਅਦ ਅਸੀਂ ਰਲ ਕੇ ਅਪਰਾਲਾ ਕੀਤਾ ਤੇ ਅਸੀਂ ਕੋਸ਼ਿਸ਼ ਹੈ ਕੀਤੀ ਭਾਜੀ ਦਾ 에어 ਟਿਕਟਾਂ ਦਾ ਕੰਮ ਆ ਪਰ ਅਸੀਂ ਜੋ ਹਾਲਾਤ ਦੇਖ ਰਹੇ ਆਂ ਪੰਜਾਬ ਦੇ ਕਿ ਜੋ ਨੌਜਵਾਨ ਇਹਨੇ ਨੇ ਪੈਸੇ ਲਗਾ ਕੇ ਆਪਣੀ ਜ਼ਿੰਦਗੀਆਂ ਨੂੰ ਖਤਰੇ 'ਚ ਪਾ ਕੇ ਬਾਹਰ ਪਹੁੰਚ ਰਹੇ ਨੇ ਪਰ ਉੱਥੇ ਜਾ ਕੇ ਕਿ ਉਹਨਾਂ ਨੂੰ ਰਿਪੋਰਟ ਕਰ ਦਿੱਤਾ ਜਾਂਦਾ ਤੇ ਉਹੀ ਆਪਾਂ ਪੈਸੇ ਲਗਾ ਕੇ ਕਿਉਂ ਨਾ ਆਪਾਂ ਇੱਥੇ ਮਿਹਨਤ ਕਰੀਏ ਮਿਹਨਤ ਤਾਂ ਕਰਨੀ ਪੈਗੀ ਸਾਨੂੰ ਚਾਹੇ ਉਹ ਇੱਥੇ ਕਰੀਏ ਚਾਹੇ ਬਾਹਰ ਪੰਜਾਬ ਦੇ ਵਿੱਚ ਜਾਂ ਆਪਾਂ ਇੰਡੀਆ 'ਚ ਸੰਘ ਕਰ ਜਾਂਦੇ ਆ ਯੂਥ ਸਭ ਤੋਂ ਜਿਹੜੀ ਇੱਕ ਆਪਾਂ ਇੱਕ ਚੀਜ਼ ਦੇਖਦੇ ਆ ਕਿ ਜਿਹੜੀ ਯੂਥ ਆ ਉਹ ਬਾਹਰ ਜਾ ਕੇ ਤਾਂ ਕੰਮ ਕਰਨਾ ਚਾਹਦੀ ਹੈ ਜਿੱਦਾਂ ਦਾ ਮਰਜ਼ੀ ਕੰਮ ਹੋਵੇ ਇੱਥੇ ਨਹੀਂ ਕਰਨਾ ਚਾਹਦੀ ਅਸੀਂ ਐਹੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਜੇ ਆਪਾਂ ਕੋਈ ਵੀ ਕੰਮ ਕਰਦੇ ਆ ਉਹ 'ਚ ਮਿਹਨਤ ਕਰਦੇ ਆ ਤੇ ਪ੍ਰਮਾਤਮਾ ਉਸ ਕੰਮ ਨੂੰ ਰੰਗ ਲਗਾਉਂਦਾ ਆ ਭਾਗ ਦਿੰਦਾ ਆ ਤੇ ਉਹ ਕੰਮ ਚੱਲਦਾ ਆ ਕਿ ਤੁਹਾਡੀ ਜੀ ਮੋਟਿਵੇਸ਼ਨ ਹੋਵੇ ਕਿ ਇਸ ਪਾਸੇ ਸਾਨੂੰ ਖਾਣ ਪੀਣ ਦਾ ਬਹੁਤ ਸ਼ੌਂਕ ਹੈ ਸਾਡੇ ਜਿੰਨੇ ਸਾਡੇ ਭਰਾ ਨੇ ਅਸੀਂ ਡੇਲੀ ਕਿਤੇ ਨਾ ਕਿਤੇ ਆਊਟਿੰਗ ਕਰਦੇ ਹੁੰਦੇ ਸੀ ਕਿ ਕਿਤੇ ਕਿਤੇ ਕੁਝ ਖਾਣ ਚੱਲੀਏ ਤਾਂ ਬਸ ਉੱਥੇ ਇੱਕ ਸੋਚ ਆਈ ਕਿਉਂ ਨਾ ਅਸੀਂ ਵੀ ਇੱਕ ਅੱਛਾ ਖਾਣਾ ਜੋ ਅਸੀਂ ਖਾਣੇ ਆ ਸ਼ਹਿਰ ਦੇ ਵਾਸਤੇ ਉਹਨੂੰ ਪਿਓਰ ਵੈਜ ਦੇ ਤੌਰ ਦੇ ਵਿੱਚ ਪੱਲੇ ਆ ਕੇ ਦੇਈਏ ਕਿਉਂਕਿ ਅਸੀਂ ਇੱਕ ਚੀਜ਼ ਦੇਖ ਰਹੇ ਸੀ ਕਿ ਇੱਕ ਨਵਾਂ ਥੋੜਾ ਸਿਟਿੰਗ ਜਿੱਥੇ ਐਂਬੀਅੰਸ ਥੋੜਾ ਅੱਛਾ ਹੋਵੇ ਖਾਣਾ ਅੱਛਾ ਹੋਵੇ ਉਹਦੇ ਵੀ ਪਿਓਰ ਵੈਜ ਕਿ ਪਰਿਵਾਰ ਆਣ ਇੱਥੇ ਆ ਕੇ ਆਪਣਾ ਟਾਈਮ ਸਪੈਂਡ ਕਰ ਰਹੇ ਹਾਂ ਮੁਸ਼ਕਲਤਾ ਆਈ ਹੋਵੇ ਕਿ ਤਨਾ ਕਿਤੇ ਕਹੋ ਕਿ ਇਹ ਸਸਟੇਨ ਕਰ ਰਹੇ ਨਹੀਂ ਪ੍ਰਮਾਤਮਾ ਬੈਠਾ ਹੈ ਦੇਖੋ ਕੋਈ ਵੀ ਕੰਮ ਕਰਦੇ ਆ ਉਤਾਰ ਚੜਾਵਾਉਂਦੇ ਨੇ ਬਾਕੀ ਮਾਲਕ ਨੇ ਰੰਗ ਲਿਆਉਂਦੇ ਨੇ ਬਾਕੀ ਸ਼ਹਿਰ ਨਿਵਾਸੀਆਂ ਨੂੰ ਇਹ ਹੀ ਬੇਨਤੀ ਕਰਾਂਗਾ ਵੀ ਆਪਣੇ ਪਰਿਵਾਰ ਦੇ ਨਾਲ ਇੱਥੇ ਆਓ ਆ ਕੇ ਇੱਥੇ ਸਾਰਾ ਐਂਬੀਅੰਸ ਦੇਖੋ ਖਾਣਾ ਦੇਖੋ ਤੇ ਆਪਣਾ ਜਿਹੜਾ ਟਾਈਮ ਹੈਗਾ ਇੱਥੇ ਸਪੈਂਡ ਕਰੋ ਤੁਹਾਨੂੰ ਬਹੁਤ ਅੱਛਾ ਲੱਗੇਗਾ ਧੰਨਵਾਦ ਸਾਰੇ ਜੀ ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਭਰਾ ਗਾਂਧੀ ਸਾਹਿਬ ਜਤਿਨ ਸ਼ਰਮਾ ਪ੍ਰਧਾਨ ਯੂਥ ਕਾਂਗਰਸ ਇਹਨਾਂ ਨੇ ਮੈਨੂੰ ਬੁਲਾਇਆ ਮੈਂ ਕਾਲੀ ਦਲ ਤੋਂ ਆ ਪ੍ਰਧਾਨਤ ਇਹ ਕਾਂਗਰਸ ਤੋਂ ਆ ਔਰ ਸਾਡਾ ਅੰਡਰਸਟੈਂਡਿੰਗ ਸਾਡੀ ਫਰੈਂਡਸ਼ਿਪ ਇੰਨੀ ਵਧੀਆ ਆ ਵੀ ਅਸੀਂ ਅੱਜ ਇੱਕ ਥਾਂ ਇਕੱਠੇ ਬੈਠੇ ਆ ਔਰ ਇਹਨਾਂ ਨੇ ਮੈਨੂੰ ਸਪੈਸ਼ਲ ਭਰਾ ਤੌਰ ਤੇ ਵੱਡੇ ਦੇ ਤੌਰ ਤੇ ਇਹਨਾਂ ਨੇ ਇਨਵਾਈਟ ਕੀਤਾ ਔਰ ਮੈਂ ਦੋਵਾਂ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਆਪਣੇ ਕਪੂਰਥਲੇ ਸ਼ਹਿਰ ਦੇ ਵਿੱਚ ਔਰ ਮੇਨ ਜਿਹੜਾ ਆਪਣਾ ਚੀਤਪਗਤ ਸਿੰਘ ਚੌਂਕ ਵਜਦਾ ਉਹਦੇ ਵਿੱਚ ਇੱਕ ਬਹੁਤ ਅਸ਼ੀ ਰੈਸਟੋਰੈਂਟ ਦੀ ਇਹਨਾਂ ਨੇ ਸ਼ੁਰੂਆਤ ਕੀਤੀ ਔਰ ਪਿਓਰ ਵੇਜ ਸਭ ਤੋਂ ਵੱਡੀ ਗੱਲ ਵੀ ਪਿਓਰ ਵਿੱਚ ਔਰ ਜਿਹੜਾ ਇਹਨਾਂ ਦਾ ਪੁਰਾਣਾ ਸੀਗਾ ਵੀ ਇਹਨਾਂ ਨੇ ਆਪਣੇ ਅੱਜ ਕਾਮਯਾਬ ਹੋਏ ਆ ਇਸ ਦੇ ਵਿੱਚ ਤੇ ਇਹਨਾਂ ਨੂੰ ਬਹੁਤ ਬਹੁਤ ਦੋਵਾਂ ਭਰਾਵਾਂ ਨੂੰ ਮੁਬਾਰਕਬਾ ਕਹਿੰਦ ਹੁੰਦੇ ਕਿ ਮੈਂ ਵੀ ਇਹਨਾਂ ਦੀ ਰੰਗ ਲਾਉਂਗੀ ਮੈਂ ਕਹਾਂ ਜੀ ਕਿਉਂ ਨਹੀਂ ਲਾਉਂਗੀ ਜਦੋਂ ਇਹਨਾਂ ਨੇ ਸੱਚੇ ਦਿਲੋਂ ਲੱਗੇ ਹੋਏ ਆ ਜੀ ਹੁਣ ਤੁਸੀਂ ਸਾਹ ਹੁਣਾਂ ਨੂੰ ਇੱਕ ਪੁੱਛਿਆ ਸੀਗਾ ਵੀ ਯੂਥ ਨੇ ਅੱਜ ਆਪਾਂ ਤੁਹਾਡੇ ਮੀਡੀਆ ਰਾਹੀਂ ਆਪਾਂ ਵੇਖਦੇ ਆਂ ਵੀ ਰੋਜ਼ ਇੱਕ ਜਹਾਜ਼ ਅੰਬਰੇਸਰ ਲੈਂਡ ਕਰ ਗਿਆ ਇੰਨੇ ਬੱਚੇ ਆ ਗਏ ਉਹ 45 50 ਲੱਖ ਰੁਪਈਆ ਲਾ ਕੇ ਆਪਣਾ ਫਿਊਚਰ ਵਾਸਤੇ ਅਮਰੀਕਾ ਕੈਨੇਡਾ ਜਾਂਦੇ ਕਿਉਂ ਨਾ ਇੱਥੇ ਇਹਨਾਂ ਨੇ ਉਹਨਾਂ ਦੀ ਮਿਸਾਲ ਕਾਇਮ ਕੀਤੀ ਆ ਵੀ ਇੱਥੇ ਪੈਸੇ ਲਾਉਣ ਨਾਲੇ ਆਪਣੇ ਘਰ ਚ ਰੋ ਨਾਲੇ ਆਪਣੇ ਪਰਿਵਾਰ ਚ ਰੋ ਨਾਲੇ ਉਹਨਾਂ ਹੀ ਉਹਨਾਂ ਨੇ ਕਮਾਉਣੇ ਉਹਨਾਂ ਹੀ ਪਰਮਾਤਮਾ ਦੀ ਕਿਰਪਾ ਨਾਲ ਇਹਨਾਂ ਨੇ ਕਮਾਈ ਜਾਣੇ ਇੱਥੇ ਬੈਠ ਕੇ ਅੱਜ ਮੈਨੂੰ ਕਪੂਰਥਲਾ ਸ਼ਹਿਰ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਜਿੱਥੇ ਮੇਰੇ ਅਮਰੀਕਾ ਦੇ ਵਿੱਚ ਦੋਸਤ ਮਿਸਟਰ ਬਲ ਉਹਨਾਂ ਨੇ ਮਿਸਟਰ ਗਾਂਧੀ ਇਹਨਾਂ ਨਾਲ ਮਿਲ ਕੇ ਇੱਥੇ ਰੈਸਟੋਰੈਂਟ ਖੋਲਿਆ ਮੈਂ ਬਲ ਪਰਿਵਾਰ ਨੂੰ ਤੇ ਗਾਂਧੀ ਪਰਿਵਾਰ ਨੂੰ ਸਾਰਿਆਂ ਨੂੰ ਫੋਟੋਵਾਦ ਮੁਬਾਰਕ ਦਿਨਾ ਮੈਂ ਦੁਆਬੇ ਦੀ ਬੜੀ ਨੌਕਰੀ ਕੀਤੀ ਹੈ ਸਾਰੇ ਡਿਸਟ੍ਰਿਕਟ ਘੱਟੇ ਆ ਮੈਂ ਇੱਥੇ ਮੈਂ ਜਾਣਦਾ ਕਿ ਇੱਥੇ ਪੁਰਤਲਾ ਵਰਗੇ ਸ਼ਹਿਰ ਇੱਥੇ ਕੱਚੇ ਰੈਸਟੋਰੈਂਟ ਦੀ ਬਹੁਤ ਜ਼ਰੂਰਤ ਹੈ ਮੈਂ ਪ੍ਰਮਾਤਮਾ ਨੂੰ પ્રાર્થના ਕਰਦਾ ਕਿ ਇਹ ਰੈਸਟੋਰੈਂਟ ਬਹੁਤ ਅੱਛਾ ਤਰੱਕੀ ਕਰੇਗਾ ਸ਼ਹਿਰ ਦੇ ਲੋਕ ਵੀ ਖੁਸ਼ ਹੋਣਗੇ ਇਹਨਾਂ ਨੂੰ ਫਾਈਨੈਂਸ਼ਲੀ ਵੀ ਪੂਰਾ ਵੈਲਵ ਹੋਏ ਸਰ ਜੀ ਜਿਦਾ ਕਿ ਇਹ ਜਿਦਾ ਕਿ ਇੱਕ ਜੂਥ ਵਾਲੋ ਆਪਣਾ ਬਿਜ਼ਨਸ ਖੋਲ ਕੇ ਡਿਪੈਂਡ ਹੋਏ ਹੈ ਕਲਪ ਆਪਣੇ ਆਪ ਤੇ ਜਿਦਾ ਕਿ ਆਮ ਲੋਕ ਜਿਹੜੇ ਬੱਚੇ ਬਾਹਰ ਨੂੰ ਜਾਂਦੇ ਆ ਤਾਂ ਉਹਨਾਂ ਨੂੰ ਕੋਈ ਮੈਸੇਜ ਪਰਵੇ ਕਰਨਾ ਚਾਹੁੰਦੇ ਬਹੁਤ ਵੱਡਾ ਮੈਸੇਜ ਹੈ ਦੇਖੋ ਅੱਜ ਜੇ ਤੁਸੀਂ ਪੂਰੇ ਇੰਡੀਆ 'ਚ ਦੇਖੋ ਬਹੁਤ ਸਾਰੇ ਸਟਾਰਟਅੱਪਸ ਹੈ ਲੋਕ ਜਿਸ ਜ਼ੋਮੈਟੋ ਦਾ ਹੀ ਐਗਜ਼ਾਮਪਲ ਹੈ ਜਿਹੜੇ ਮਿਸਟਰ ਗੋਹਿਲ ਹੈ ਉਹਨਾਂ ਦਾ ਵੀ ਪੰਜਾਬ ਦੇ ਨਾਲ ਲਿੰਕ ਹੈ ਜਿਨ੍ਹਾਂ ਨੇ ਐਡੀ ਵੱਡੀ ਕੰਪਨੀ ਸ਼ੁਰੂ ਕਰਕੇ ਕਿੱਥੇ ਲੈ ਆਂਦੀ ਇੰਡੀਆ ਦੀ ਟੌਪ ਮੋਸਟ ਕੰਪਨੀਆਂ 'ਚ شمار ਹੁੰਦੀ ਹੈ ਅੱਜ ਜ਼ਰੂਰਤ ਹੈ ਨਵੇਂ ਨਵੇਂ ਆਈਡੀਆਜ਼ ਲੈ ਆਉਣ ਦੀ ਨਵੇਂ ਵੀ ਨਾਲ ਸੋਚਣ ਦੀ ਪੁਰਾਣੇ ਤਰੀਕੇ ਨਾਲ ਕਿ ਬਾਹਰ ਜਾਓ ਇਧਰ ਜਾਓ ਉੱਥੇ ਨੌਕਰੀ ਕਰੋ ਉਹ ਨਹੀਂ ਅੱਜ ਕੱਲ ਤਾਂ ਇੰਨੀ ਜ਼ਿਆਦਾ ਆਪਰਚੂਨਿਟੀਆਂ ਹੈ ਇਹਨਾਂ ਨੂੰ ਕੁਝ ਕੀਤਾ ਜਾ ਸਕਦਾ ਹੈ ਇਸ ਕਰਕੇ ਮੈਂ ਤਾਂ ਬਹੁਤ ਖੁਸ਼ ਹਾਂ ਜੋ ਇਹ ਕਰ ਰਹੇ ਹੈਂ ਕਿੰਦਰ ਮਤਲਬ ਕਿਦਾਂ ਕਿਤੇ ਜੂਸ ਨੂੰ ਆਪਣੀ ਸੋਚ ਨੂੰ ਬਦਲਣਾ ਚਾਹੀਦਾ ਬਿਲਕੁਲ ਵਕਤ ਨਾਲ ਬਦਲਣਾ ਤਾਂ ਸਭ ਨੂੰ ਚਾਹੀਦਾ ਜਿਹੜਾ ਦੇਸ਼ ਜਿਹੜਾ ਇਨਸਾਨ ਜਿਹੜਾ ਬਿਜ਼ਨਸ ਵਕਤ ਨਾਲ ਨਹੀਂ ਬਦਲਦਾ ਖਤਮ ਹੋ ਜਾਂਦਾ ਮੈਂ ਇਹਨਾਂ ਕੋਈ ਬਤਾਈ ਕੋਈ ਮੈਸੇਜ ਕੋਈ ਆਨਲਾਈਨ ਲਿਖੀ ਹੁਣ ਮੈਂ ਤਾਂ ਕਹਿ ਦਿੱਤਾ ਤੇ ਮੈਂ ਤਾਂ ਚਾਹੁੰਦਾ ਕਿ ਲੋਕ ਇੱਥੇ ਆਣ ਬੜਾ ਅੱਛਾ ਖਾਣ ਉਹਨਾਂ ਨੂੰ ਅੱਛਾ ਲੱਗੇ ਔਰ ਇਹਨਾਂ ਲਈ ਫਾਈਨੈਂਸ਼ੀਅਲੀ ਬੜਾ ਚੰਗਾ ਹੋਵੇ ਸੋ ਮੈਂ ਬਹੁਤ ਖੁਸ਼ ਹਾਂ ਇੱਥੇ ਆ ਕੇ ਜੀ